ਬਾਈ, ਇੱਕ ਜਾਣਕਾਰੀ ਅੱਜ ਹੋਰ ਦਿੰਨੇ ਆ। ਬਾਈ ਪੰਮੇ ਨੇ ਇੱਕ ਗੱਲ ਹੋਰ ਦੱਸੀ ਆ ਨਾ, ਤੇ ਪੰਮੇ ਦੱਸੀ ਯਾਰ, ਉਹ ਜਿਹੜੀ ਗੱਡੀਆਂ ਦੀ ਤੂੰ ਗੱਲ ਕਹਿੰਦਾ ਸੀ ਆਪਾਂ ਦਿੱਲੀ ਦੁੱਲੀ ਜਾਂਦੇ ਆ ਵੀ ਪੀਲੀ ਪਲੇਟ ਚਿੱਟੀ ਪਲੇਟ ਆ, ਕੀ ਚੱਕਰ ਸੀਗਾ, ਦੱਸੀ।
ਬਈ ਆਪਣੇ ਇੱਥੇ ਨਾ ਦੋ ਤਰ੍ਹਾਂ ਦੀਆਂ ਜਿਹੜੀਆਂ ਪਲੇਟਾਂ ਨੇ ਉਹ ਜ਼ਿਆਦਾ ਨੇ।
ਹਾਂ।
ਇੱਕ ਚਿੱਟੀ ਪਲੇਟ ਹੈ, ਇੱਕ ਪੀਲੀ ਪਲੇਟ ਹੈ।
ਹਾਂ।
ਵੈਸੇ ਕਾਲੀ ਪਲੇਟ ਵੀ ਹੁੰਦੀ ਹੈ। ਕਾਲੀ ਪਲੇਟ ਟੈਕਸੀ ਨਾਲ ਸੰਬੰਧਿਤ ਵੀ ਹੈ ਤੇ ਵੀਆਈਪੀ ਦੇ ਲਈ ਵੀ ਯੂਜ਼ ਹੁੰਦੀ ਹੈ ਕਾਲੀ ਪਲੇਟ।
ਓਕੇ।
ਕਾਲੀ ਪਲੇਟ ਵਾਲੀਆਂ ਜਿਹੜੀਆਂ ਗੱਡੀਆਂ ਨੇ ਉਹ ਬਹੁਤ ਘੱਟ ਹੁੰਦੀਆਂ ਨੇ। ਉਹ ਅਸਲ ਦੇ ਵਿੱਚ ਨਾ ਸੈਲਫ ਡਰਾਈਵ ਵਾਲੀਆਂ ਗੱਡੀਆਂ ਹੁੰਦੀਆਂ ਨੇ ਬਈ ਉਹ।
ਅੱਛਾ।
ਜ਼ਿਆਦਾਤਰ।
ਠੀਕ ਹੈ।
ਉਹਦੇ ਵਾਸਤੇ ਪਰਮਿਟ ਲੈਣਾ ਬਹੁਤ ਔਖਾ ਹੁੰਦਾ। ਜੇ ਤੁਹਾਡੇ ਕੋਲੇ ਵਧੀਆ ਏਜੰਸੀ ਆ, ਤੁਹਾਡੇ ਕੋਲੇ ਤਕਰੀਬਨ 100 ਤੋਂ ਪਲੱਸ ਗੱਡੀ ਆ, ਤਾਂ ਉਹ ਪਰਮਿਟ ਮਿਲਦਾ ਹੈ, ਜਿਹੜਾ ਬਲੈਕ ਪਰਮਿਟ ਕਹਿ ਦਿੰਦੇ ਅਸੀਂ ਉਹਨੂੰ।
ਅੱਛਾ।
ਦੂਜਾ ਹੁੰਦਾ ਯੈਲੋ ਪਰਮਿਟ, ਜਿਹੜਾ ਆਪਣੇ ਕੋਲੇ ਆਲ ਇੰਡੀਆ ਟੂਰਿਸਟ ਪਰਮਿਟ ਹੋ ਗਈਆਂ ਜਾਂ ਇਹ ਜਾਂ ਲੋਕਲ ਪਰਮਿਟ ਗੱਡੀਆਂ ਹੋ ਗਈਆਂ ਨਾ, ਉਹ ਹੋ ਗਈਆਂ।
ਹਾਂ।
ਤੀਜੀ ਗੱਡੀ ਹੁੰਦੀ ਹੈ ਵੀਰੇ ਚਿੱਟੀ ਪਲੇਟ ਵਾਲੀ, ਜਿਹਨੂੰ ਆਪਾਂ ਘਰੇਲੂ ਕਾਰ ਕਹਿ ਦਿੰਦੇ ਆ।
ਠੀਕ ਹੈ।
ਹੁਣ ਇਹਦੇ ਵਿੱਚ ਫਰਕ ਤਾਂ ਮੰਨ ਲਾ ਗੱਡੀਆਂ ਤਾਂ ਸਾਰੀਆਂ ਬਾਈ ਇੱਕੋ ਜਿਹੇ ਨੇ ਹਨਾ, ਪਰ ਇੱਕ ਚੀਜ਼ ਬੜੀ ਇਹਨਾਂ ਦੇ ਵਿੱਚ ਫਰਕ ਹੈ ਵੀ ਜੇ ਤੁਸੀਂ ਕਿਰਾਏ ਦੇ ਉੱਤੇ ਚਿੱਟੀ ਪਲੇਟ ਵਾਲੀ ਗੱਡੀ ਲੈ ਕੇ ਜਾਂਦੇ ਹੋ, ਤਾਂ ਰੱਬ ਨਾ ਕਰੇ ਕੋਈ ਤੁਹਾਡੇ ਨਾਲ ਰਸਤੇ ਦੇ ਵਿੱਚ ਕੋਈ ਹਾਦਸਾ ਹੋ ਜਾਂਦਾ ਹੈ, ਤਾਂ ਉਹਦੇ ਵਿੱਚ ਕੀ ਹੈ ਵੀ ਜਦੋਂ ਇਹ ਚੀਜ਼ ਸ਼ੋਅ ਹੋ ਜੇ ਵੀ ਇਹ ਬੰਦੇ ਨੇ ਗੱਡੀ ਇਹ ਕਿਰਾਏ ਤੇ ਕੀਤੀ ਸੀ, ਤਾਂ ਜਿਹੜੇ ਤੁਹਾਡੇ ਬੀਮੇ ਕੀਤੇ ਹੁੰਦੇ ਨੇ ਪਰਸਨਲ, ਉਹਨਾਂ ਤੇ ਵੀ ਆਬਜੈਕਸ਼ਨ ਲੱਗ ਜਾਂਦੀ ਹੈ।
ਹਾਂ, ਉਹ ਕਿਵੇਂ?
ਉਹ ਇਸ ਕਰਕੇ ਲੱਗ ਜਾਂਦੀ ਹੈ ਕਿਉਂਕਿ ਜਿਹੜੀ ਚਿੱਟੀ ਪਲੇਟ ਵਾਲੀ ਗੱਡੀ ਹੈ ਉਹਨੂੰ ਤੁਸੀਂ ਕਿਰਾਏ ਤੇ ਨਹੀਂ ਵਰਤ ਸਕਦੇ। ਜੇ ਤਾਂ ਤੁਹਾਡੀ ਆਪਣੀ ਪਰਸਨਲ ਕਾਰ ਆ, ਤੁਸੀਂ ਆਪਣੀ ਪਰਸਨਲ ਕਾਰ 'ਚ ਜਾ ਰਹੇ ਹੋ, ਮੈਂ ਕਲੀਅਰ ਕਰਦਾ ਇਹ ਚੀਜ਼, ਫੇਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਪਰ ਜੇ ਤੁਸੀਂ ਚਿੱਟੀ ਪਲੇਟ ਵਾਲੀ ਨੂੰ ਕਿਰਾਇਆ ਦੇ ਕੇ ਕਿਰਾਏ ਤੇ ਲੈ ਕੇ ਚੱਲੇ ਹੋ, ਤੁਸੀਂ ਨੇ ਸਰਵੇਅਰ ਨੂੰ ਇਹ ਗੱਲ ਕਹਿਤੀ ਵੀ ਅਸੀਂ ਨੇ ਗੱਡੀ ਕਰਾਈ ਸੀ ਜੀ ਕਿਰਾਏ ਤੇ, ਤੇ ਉਹ ਗੱਡੀ ਉੱਥੇ ਐਕਸੀਡੈਂਟ ਹੋ ਗਈ, ਤਾਂ ਜਿਹੜੇ ਤੁਹਾਡੇ ਬੀਮੇ ਆਪਣੇ ਪਰਸਨਲ ਬੀਮੇ ਆ, ਤਾਂ ਉਹਨਾਂ ਦੇ ਉੱਤੇ ਵੀ ਇਫੈਕਟ ਪੈਂਦਾ। ਉਹਨਾਂ ਨੂੰ ਵੀ ਜਿਹੜਾ ਸਰਵੇਅਰ ਆ ਉਹ ਗੈਰ ਕਾਨੂੰਨੀ ਕਰਾਰ ਦੇ ਦੂਗਾ, ਕਿਉਂਕਿ ਕਾਨੂੰਨ ਦੇ ਮੁਤਾਬਕ ਤੁਸੀਂ ਜੇ ਗੱਡੀ ਕੋਈ ਕਿਰਾਏ ਤੇ ਲਿਜਾ ਸਕਦੇ ਹੋ ਤਾਂ ਪੀਲੀ ਪਲੇਟ ਵਾਲੀ ਗੱਡੀ ਹੀ ਲਿਜਾ ਸਕਦੇ ਹੋ, ਨਾ ਕਿ ਚਿੱਟੀ ਪਲੇਟ ਵਾਲੀ। ਉਹ ਇੱਕ ਘਰੇਲੂ ਗੱਡੀ ਹੁੰਦੀ ਹੈ ਜੱਗੀ ਬਾਈ।
ਠੀਕ ਹੈ ਬਾਈ।
ਇਹ ਕਾਰਨ ਹੈ ਜੀ।
ਠੀਕ ਹੈ ਬਾਈ।
ਹਾਂਜੀ, ਹਾਂ।
ਹੁਣ ਜਦੋਂ ਕਹਿੰਦੇ ਵੀ ਅੰਗਰੇਜ਼ ਕਦੇ ਨਹੀਂ ਬਹਿੰਦੇ ਚਿੱਟੀ ਗੱਡੀ 'ਚ, ਉਹ ਪਲੇਟ 'ਚ।
ਅੰਗਰੇਜ਼ਾਂ ਨੂੰ ਤੁਸੀਂ ਕਦੇ ਵੀ ਦੇਖ ਲਿਓ, ਜਿਹੜੇ ਲੋਕ ਵੈਲ ਐਜੂਕੇਟਡ ਨੇ ਉਹਨਾਂ ਨੂੰ ਚਲੋ ਆਪਣੇ ਥੋੜਾ ਜਿਹਾ ਹੈਗਾ ਵੀ ਆਪਣੇ ਲੋਕਾਂ ਨੂੰ ਥੋੜਾ ਜਿਹਾ ਪਤਾ ਵੀ ਨਹੀਂ ਹੈ ਕਈ ਲੋਕਾਂ ਨੂੰ, ਤੇ ਬਹੁਤ ਆਪਣੇ ਭੋਲੇ ਨੇ ਲੋਕ।
ਪਰ ਇਹ ਵੀ ਗੱਲ ਆ ਨਾ, ਜਿਹੜੀ ਚੰਗੀ ਗੱਲ ਹੁੰਦੀ ਆ, ਵਧੀਆ ਹੁੰਦੀ ਆ ਵੀਡੀਓ, ਲੋਕ ਵੀ ਨਹੀਂ ਦੇਖਦੇ ਹੈਗੇ।
ਨਹੀਂ ਚਲੋ ਕੋਈ ਨਹੀਂ ਬਾਈ, ਉਹ ਹਰੇਕ ਦੀ ਅੱਡੋ ਅੱਡੀ ਉਹ ਹੈ।
ਜਿਵੇਂ ਹੁਣ ਆਹ ਵਧੀਆ ਤਾਂ ਨੌਲੇਜ ਦੀਆਂ ਗੱਲਾਂ ਦੱਸਦੀਆਂ, ਲੱਗੂਗਾ ਤਾਂ ਬੈਠੇ ਭਕਾਈ ਮਰੀ ਜਾਂਦਾ।
ਪਤਾ ਕੀ ਆ ਬਾਈ, ਹੁਣ ਬਹੁਤ ਬੰਦੇ ਇਹ ਕਹਿਣਗੇ ਵੀ ਬਾਈ ਕੋਲੇ ਤਾਂ ਜੀ ਪਰਮਿਟ ਵਾਲੀਆਂ ਗੱਡੀਆਂ ਨੇ, ਤਾਂ ਤਾਂ ਕਰਕੇ ਐਂ ਕਰਦਾ। ਕਈ ਕਹਿਣਗੇ ਇਹਦੇ ਕੋਲੇ ਕਿਹੜਾ ਚਿੱਟੀ ਪਲੇਟ ਵਾਲੀ ਗੱਡੀ ਨਹੀਂ ਹੈ। ਸਾਡਾ ਜਿਹੜਾ ਮਕਸਦ ਆ ਵੀਡੀਓ ਦਾ, ਸਾਡਾ ਤਾਂ ਸਿਰਫ ਇੰਨਾ ਵੀ ਤੁਸੀਂ ਅਵੇਅਰ ਹੋਵੋ।
ਹਾਂ, ਦੱਸਣਾ ਵਾ ਆਪਣਾ ਦੱਸਿਆ ਬਸ।
ਦੱਸਣਾ ਆਪਾਂ ਨੇ ਤਾਂ ਵੀ ਜਿਹੜੀ ਚੀਜ਼ ਕਾਨੂੰਨ ਦੇ ਦਾਇਰੇ 'ਚ ਆ, ਕਿਹੜੀ ਕਾਨੂੰਨ ਦੇ ਦਾਇਰੇ 'ਚੋਂ ਬਾਹਰ ਆ, ਆਪਾਂ ਤਾਂ ਸਿਰਫ ਉਹ ਨੌਲੇਜ ਦਿੱਤੀ ਆ, ਠੀਕ ਹੈ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਜਦੋਂ ਵੀ ਤੁਸੀਂ ਕਿਤੇ ਬਾਹਰ ਦਾ ਸਫ਼ਰ ਕਰਦੇ ਹੋ ਤਾਂ ਜ਼ਿਆਦਾਤਰ ਗੱਡੀ ਆ ਜਿਹੜੀ ਉਹ ਪੀਲੀ ਪਲੇਟ ਆ, ਜਿਹੜੀ ਗਵਰਨਮੈਂਟ ਤੋਂ ਅਪਰੂਵਡ ਟੈਕਸੀ ਆ, ਉਹਦੀ ਵਰਤੋਂ ਕਰੋ, ਕਿਉਂਕਿ ਉਹਦੇ ਵਿੱਚ ਤੁਸੀਂ ਵੀ ਸੇਫ ਹੋ, ਤੁਹਾਡਾ ਪਰਿਵਾਰ ਵੀ ਸੇਫ ਹੈ। ਕਿਉਂਕਿ ਜੱਗੀ ਬਾਈ, ਕਈ ਚੀਜ਼ਾਂ ਹੋ ਗਈਆਂ ਹੁਣ, ਕਈ ਹਾਦਸੇ ਵੀ ਹੋ ਗਏ ਇਹੋ ਜਿਹੇ।
ਬਿਲਕੁਲ।
ਵੀ ਬੰਦਿਆਂ ਨੇ ਕੀ ਕੀਤਾ, ਗੱਡੀ ਪ੍ਰਾਈਵੇਟ ਨੰਬਰ ਦਿੱਲੀਓਂ ਬੁੱਕ ਕੀਤੀ, ਬਾਹਰੋਂ ਆਏ ਬੰਦੇ, 92 ਦਾ ਇੱਕ ਸਿਸਟਮ ਚੱਲਦਾ ਆਪਣੇ ਇੱਥੇ, ਉਹਦੇ 'ਚ ਕੀਤੀ। ਉਸ ਤੋਂ ਬਾਅਦ ਉਹ ਬੰਦੇ ਦਾ 11 ਲੱਖ ਰੁਪਇਆ, ਤੁਸੀਂ ਪਿੱਛੇ ਜਿਹੇ ਦੇਖੀ ਵੀ ਹੋਣੀ ਵੀਡੀਓ, ਬੰਦੇ ਦਾ 11 ਲੱਖ ਰੁਪਇਆ ਚੋਰੀ ਹੋ ਗਿਆ ਉਹ ਗੱਡੀ ਚੋਂ। ਸੋ ਜਿਹੜੀਆਂ ਇਹ ਚੀਜ਼ਾਂ ਮੈਂ ਤੁਹਾਨੂੰ ਦੱਸ ਰਿਹਾ ਵੀ ਜਿਹੜੀ ਗੱਡੀ ਕਮਰਸ਼ੀਅਲ ਹੋਊਗੀ, ਉਹਦੀ ਸਾਰੀ ਜਿਹੜੀ ਜਾਣਕਾਰੀ ਹੁੰਦੀ ਆ, ਉਹ ਪੰਜਾਬ ਸਰਕਾਰ ਦੇ ਕੋਲ ਹੁੰਦੀ ਆ, ਆਰਟੀਏ ਦਫ਼ਤਰ ਤੁਹਾਡੇ ਹੁੰਦੀ ਆ, ਠੀਕ ਹੈ। ਤੇ ਜਿਹੜਾ ਬੰਦਾ ਟੈਕਸੀ ਚਲਾ ਕੇ ਆਪਣਾ ਗੁਜ਼ਾਰਾ ਕਰਦਾ, ਉਹ ਹੋਊਗਾ ਵੀ ਇਮਾਨਦਾਰ। ਸੋ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜਦੋਂ ਵੀ ਤੁਸੀਂ ਕਿਤੇ ਬਾਹਰ ਦਾ ਸਫ਼ਰ ਕਰਦੇ ਹੋ ਜਾਂ NRI ਭਰਾਵਾਂ ਨੂੰ ਲੈ ਕੇ ਆਉਂਦੇ ਹੋ ਜਾਂ ਛੱਡ ਕੇ ਆਉਂਦੇ ਹੋ, ਤਾਂ ਪੀਲੀ ਪਲੇਟ ਵਾਲੀ ਜਿਹੜੀ ਗੱਡੀ ਆ, ਉਹਦੀ ਵਰਤੋਂ ਕਰੋ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।